ਲੋ ਜੀ, ਸਭ ਤੋਂ ਵੱਧ ਸੇਲ ਹੋਣ ਵਾਲਾ ਡਿਜ਼ਾਈਨ ਆਪਾਂ ਲੈ ਕੇ ਆਏ ਜੀ, ਪਿਓਰ ਅਲਪਾਈਨ ਦੇ ਵਿੱਚ ਆ ਜੀ। ਕਲਰ ਹੋਣਗੇ ਚਾਰ। ਪਹਿਲਾ ਕਲਰ ਹੈਗਾ ਨੇਵੀ ਬਲੂ ਜੀ। ਡਿਜ਼ਾਈਨ ਚੈੱਕ ਕਰੋ ਜੀ, ਸਭ ਤੋਂ ਵੱਧ ਸੇਲ ਹੋਣ ਵਾਲਾ ਡਿਜ਼ਾਈਨ ਹੈ ਜੀ ਇਹ। ਚਾਰ ਕਲਰ ਨੇ। ਪਹਿਲਾ ਕਲਰ ਹੈਗਾ ਨੇਵੀ ਬਲੈਕ ਜੀ। ਲੋ ਜੀ, ਡਿਜ਼ਾਈਨ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਬਣਿਆ ਹੋਇਆ। ਬਹੁਤ ਹੀ ਪਿਆਰਾ ਡਿਜ਼ਾਈਨ ਆ ਪਿਓਰ ਅਲਪਾਈਨ ਦੇ ਵਿੱਚ, ਨਾ ਬੁਰਾ ਆਵੇ ਨਾ ਰੰਗ ਖਰਾਬ ਹੋਊਗੇ ਜੀ। 600 700 ਸੇਲ ਹੁੰਦਾ ਜੀ, ਆਪਾਂ ਤੁਹਾਨੂੰ ਦੇ ਰਹੇ ਹਾਂ 400 ਦੇ ਵਿੱਚ ਜੀ। ਪਿਓਰ ਅਲਪਾਈਨ ਆ ਜੀ ਇਹ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ। ਕਲਰ ਚਾਰ ਨੇ, ਜਿਹੜਾ ਵੀ ਤੁਹਾਨੂੰ ਰੰਗ ਪਸੰਦ ਆਊਗਾ ਸਕਰੀਨਸ਼ਾਟ ਲੈ ਕੇ ਤੁਹਾਨੂੰ WhatsApp order ਕਰ ਦਿਓ ਜੀ। ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ ਜੀ। ਦੁਕਾਨ ਤੇ ਵੀ ਆ ਕੇ ਲੈ ਸਕਦੇ ਹੋ। ਅਲੀਸ਼ੇਰ ਵਾਲੇ ਕੱਪੜੇ ਮਸ਼ਹੂਰ ਦੁਕਾਨ, ਥਾਣਾ ਰੋਡ ਭੀਖੀ, ਸਾਹਮਣੇ ਕਾਲੇ ਗੁਰੀ ਦੁਕਾਨ ਜੀ। ਚਾਰ ਕਲਰ ਨੇ, ਚਾਰੇ ਹੀ ਕਲਰ ਪੂਰੇ ਸ਼ਾਨਦਾਰ ਨੇ ਜੀ। ਲਓ ਜੀ, ਰੈੱਡ ਕਲਰ ਆ ਜੀ। ਬਹੁਤ ਹੀ ਜ਼ਿਆਦਾ ਇਹ ਡਿਜ਼ਾਈਨ ਪਪੂਲਰ ਹੋਇਆ ਜੀ, ਬਹੁਤ ਸੇਲ ਕੀਤਾ ਜੀ ਅਸੀਂ ਨੇ। ਜਿਹੜੀਆਂ ਮੇਰੇ ਭੈਣਾਂ ਰਹਿ ਗਈਆਂ ਸੀਗੀਆਂ, ਹੁਣ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਜੀ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। 600 700 ਵਾਲਾ ਸੂਟ 400 ਜੀ। ਪਿਓਰ ਅਲਪਾਈਨ ਦਾ ਡਿਜੀਟਲ ਪ੍ਰਿੰਟ ਸੂਟ ਆ ਜੀ। ਚਾਰ ਕਲਰ ਨੇ, ਚਾਰ ਹੀ ਕਲਰ ਪੂਰੇ ਸ਼ਾਨਦਾਰ ਨੇ ਜੀ। ਇੱਕ ਵਾਰੀ ਕਲਰ ਫੇਰ ਨਿਗਾਹ ਕਰ ਲਓ ਜੀ। ਪਹਿਲਾ ਕਲਰ ਆ ਗਿਆ ਹਰਾ ਫਰੋਜੀ ਜੀ, ਦੂਜਾ ਆ ਗਿਆ ਰੈੱਡ ਕਲਰ ਜੀ। ਡਿਜ਼ਾਈਨ ਦੇਖੋ ਜੀ ਕਿੰਨਾ ਸ਼ਾਨਦਾਰ ਬਣਿਆ ਹੋਇਆ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ। 600 700 ਵਾਲਾ ਸੂਟ 400 ਦੇ ਵਿੱਚ ਜੀ। ਮਸਟਰਡ ਕਲਰ ਆ ਗਿਆ ਜੀ। ਲਾਸਟ ਕਲਰ ਹੈਗਾ ਜੀ ਨੇਵੀ ਜੀ।